ਸਮਝ ਉਦੋਂ ਨਹੀਂ ਆਈਆਂ, ਸਮਝ ਹੁਣ ਆਈਆਂ ਜਦੋਂ ਮੈਂ 17 ਸਾਲ ਜ਼ਿੰਦਗੀ ਦੇ ਆਪਦੇ ਜੇਲ੍ਹ 'ਚ ਕੱਟ ਚੁੱਕਿਆ। ਹੁਣ ਜੇਲ੍ਹ 'ਚ ਜਾ ਕੇ ਅਕਲ ਕੀ ਆਈ? ਮੇਨ ਕੀ ਆ? ਪਰਿਵਾਰ ਤੋਂ ਉੱਪਰ ਕੁਛ ਨਹੀਂ ਜੀ, ਮਾਂ ਪਿਓ ਤੋਂ ਉੱਪਰ ਕੁਛ ਨਹੀਂ, ਭਰਾ ਭੈਣ ਤੋਂ ਉੱਪਰ ਕੁਛ ਨਹੀਂ, ਬਾਕੀ ਸਾਰਾ ਕੁਝ ਬਾਅਦ 'ਚ। ਉਦੋਂ ਕੀ ਸੀ? ਸਾਰਿਆਂ ਨਾਲੋਂ ਪਹਿਲਾਂ ਯਾਰੀ। ਮਾੜੇ ਕੰਮ ਹੋਏ ਆ, ਉਦੋਂ ਅਕਲ ਨਹੀਂ ਸੀ, ਉਦੋਂ ਦਿਮਾਗ ਨਹੀਂ ਸੀ ਇੰਨਾ ਕੰਮ ਕਰਦਾ, ਮੋਟੀ ਬੁੱਧੀ ਲਾ ਲਓ, ਭਲਵਾਨ ਟਾਈਪ ਲਾ ਲਓ, ਕੁਛ ਲਾ ਲਓ।
ਪਛਤਾਵਾ ਹੈ ਹੁਣ ਉਸ ਚੀਜ਼ਾਂ ਦਾ?
ਜਦੋਂ ਮੈਂ ਜੇਲ੍ਹ 'ਚੋਂ ਆਇਆ, ਮੇਰੇ ਕੋਲ ਕੌਣ ਆਉਂਦੇ ਆ ਲੋਕ? ਇੱਕ ਤਾਂ ਆਉਂਦੇ ਆ ਉਹ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਆ, ਜਾਂ ਰਿਸ਼ਤੇਦਾਰ ਜਾਂ ਮੇਰੇ ਯਾਰ ਦੋਸਤ। ਇੱਕ ਉਹ ਲੋਕ ਆਉਂਦੇ ਆ ਜਿਨ੍ਹਾਂ ਦੇ ਰੌਲੇ ਨੇ, ਸਾਡੀ ਜ਼ਮੀਨ ਦਾ ਰੌਲਾ ਜੀ, ਸਾਡੇ ਪਲਾਟ ਦਾ ਰੌਲਾ ਜੀ, ਸਾਡੀ ਕੰਧ ਦਾ ਰੌਲਾ ਜੀ, ਸਾਡੇ ਫਲਾਨੇ ਦਾ ਰੌਲਾ ਜੀ। ਔਰ ਉਹ ਸਾਨੂੰ ਸਮਝ ਨਹੀਂ, ਜੇਲ੍ਹ 'ਚ ਆਏ ਬੰਦੇ ਨੂੰ ਸਮਝਦੇ ਬੰਦੇ ਕ੍ਰਿਮੀਨਲ ਆ ਕਿ ਆਹ ਬੰਦਾ ਫਾਇਦਾ ਹੀ ਲੈਣ ਆਉਂਦੇ ਆ।
ਉਹ ਵੀ ਮੈਂ ਤੁਹਾਡੇ ਤੋਂ ਫਾਇਦਾ ਹੀ ਲੈਣ ਆਉਂਦੇ ਨੇ ਫਿਰ
ਹੁਣ ਪਹਿਲਾਂ ਨਹੀਂ ਪਤਾ ਲੱਗਦਾ ਸੀ, ਪਰ ਹਾਂ ਉਹੀ ਬੰਦੇ ਘਰਦਿਆਂ ਨੂੰ ਕਹਿੰਦੇ ਨੇ ਇਹਨੂੰ ਸਮਝਾਇਆ ਕਰੋ ਯਾਰ ਕਿ ਤੁਸੀਂ ਰੋਕਦੇ ਨਹੀਂ।
ਵੀ ਇਹਨੇ 4 ਕੇਸ ਤਾਂ ਪਹਿਲਾਂ ਨੇ, ਜੇ 2 ਸਾਡੇ ਕਰਕੇ ਪਵਾ ਲਏ ਕਿੱਡੀ ਗੱਲ ਹੈ।
ਉਹੀ ਬੰਦੇ 2 ਦਿਨ 3 ਦਿਨ ਬਾਅਦ ਆਉਂਦੇ ਆ, ਇਹ ਸਾਡਾ ਰੌਲਾ ਸਾਡੇ ਨਾਲ ਚੱਲ।
ਉਹੀ ਬੰਦੇ।
ਉਹੀ ਬੰਦੇ ਉਹ ਇੱਕ ਪਾਸੇ ਘਰਦਿਆਂ ਨੂੰ ਕਹਿ ਰਹੇ ਇਹਨੂੰ ਸਮਝਾਇਆ ਕਰੋ, ਉਹਨੂੰ ਰੋਕਿਆ ਕਰੋ।
ਹੂੰ
ਮੁੜ ਕੇ ਉਹਦੇ ਕੋਈ ਚੱਕਰ ਪੈਂਦਾ, ਰਿੱਕੀ ਯਾਰ ਸਾਡਾ ਸਾਥ ਦੇ, ਸਾਡੇ ਨਾਲ ਚੱਲ, ਮੁੰਡਿਆਂ ਨੂੰ ਕਹਿ। ਆਹ ਤਾਂ ਫਿਰ ਡਬਲ ਚਿਹਰਾ ਹੋ ਗਿਆ। ਅੱਜ ਕੱਲ੍ਹ ਲੋਕਾਂ ਦੇ ਮੂੰਹ 'ਤੇ ਮਖੌਟਾ।
ਹੂੰ
ਅੱਗੇ ਜੱਜ ਨਹੀਂ ਹੁੰਦਾ ਸੀ, ਹੁਣ ਪਰਮਾਤਮਾ ਦੀ ਕਿਰਪਾ ਨਾਲ, ਬਾਬੇ ਸ਼ਹੀਦਾਂ ਦੀ ਕਿਰਪਾ ਨਾਲ ਮੈਨੂੰ ਅੰਡਾ ਵੀ ਨਹੀਂ ਮੈਂ ਕਹਿੰਦਾ ਮੈਂ ਉਹ ਹਾਂ, ਜੱਜ ਹੋ ਜਾਂਦਾ ਮੈਨੂੰ ਕਿ ਮੇਰੇ ਤੋਂ ਮਤਲਬ ਲੈਣ ਆਇਆ ਕਿ ਮੇਰੇ ਨਾਲ ਫੋਟੋ ਖਿਚਾਉਣ ਆ ਰਿਹਾ ਆ, ਮੈਂ ਇਹਨੂੰ ਤੇ ਮੇਰੇ ਦਾ ਕੀ ਮਤਲਬ ਆ। ਫਿਰ ਵੀ ਆਪਾਂ ਕਹਿੰਦਾ ਅਵੋਇਡ ਕਰੀਦਾ, ਕੋਈ ਗੱਲ ਨਹੀਂ, ਤੁਹਾਡੀ ਸੋਚ, ਤੁਸੀਂ ਅੰਨੇ ਕੀ ਸੋਚ ਦੇ ਮਾਲਕ ਹੋ ਤੁਸੀਂ।
ਤੁਹਾਨੂੰ ਜਦ ਤੁਸੀਂ ਹੁਣ ਬਾਹਰ ਆਏ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਹੁਣ ਵੀ ਤੁਸੀਂ ਆਏ ਹੋ, ਕਿਉਂਕਿ ਜਿੰਨੇ ਤੁਹਾਡੇ ਰੌਲੇ ਨੇ, ਤੁਹਾਡੇ ਤਾਂ ਵੈਰ ਬੜੇ ਨੇ, ਇਹ ਨਹੀਂ ਪਤਾ ਕਿੱਧਰੋਂ ਤੁਹਾਨੂੰ ਗੋਲੀ ਮਾਰ ਦੇ ਕੋਈ, ਤੁਹਾਨੂੰ ਨਹੀਂ ਡਰ ਲੱਗਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਹੀ। ਪਰ ਵੈਰ ਕਿਹੋ ਜਿਹੇ ਨੇ? ਯਾਰਾਂ ਦੋਸਤਾਂ ਕਰਕੇ। ਕੋਈ ਗੰਦਾ ਵੈਰ ਨਹੀਂ ਹੈਗਾ, ਕੋਈ ਮਾੜਾ ਮੈਂ ਕਿਸੇ ਨਾਲ ਮਾੜੀ ਨਹੀਂ ਕੀਤੀ, ਇਹੋ ਜਿਹੀ ਮਾੜੀ ਨਹੀਂ ਕੀਤੀ ਕਿ ਜਿਹੜੀ ਮੈਨੂੰ ਐਂ ਹੋਵੇ। ਚੱਲ ਜੇ ਗੱਲ ਜੈਲਸੀ ਫੈਕਟਰ ਵਾਲੀ ਗੱਲ ਹੋ ਜਾਵੇ, ਉਹ ਗੱਲ ਵੱਖਰੀ ਆ। ਜਿਵੇਂ ਦੱਸਿਆ ਕਿ ਅੱਜ ਕੱਲ੍ਹ ਯਾਰ ਯਾਰ ਤੋਂ ਬਚੋ, ਆਪਦੇ ਨਾਲਦਿਆਂ ਤੋਂ ਬਚੋ, ਜਿਹੜੇ ਜੈਲਸ ਕਰਦੇ ਆ ਉਹਦੀ ਤਰੱਕੀ ਤੋਂ, ਉਹਦੀਆਂ ਗੱਡੀਆਂ ਤੋਂ, ਉਹਦੇ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ, ਵੀ ਉਹਦੇ ਕੋਲ ਇੰਨਾ ਸਰਕਲ, ਇੰਨਾ ਸਿਸਟਮ, ਆਹ ਚੀਜ਼ਾਂ ਤੋਂ, ਉਹਨਾਂ ਤੋਂ ਬਚਣ ਦੀ ਲੋੜ ਆ। ਪਰ ਮੈਂ ਬਚਾਂ ਤਾਂ ਜੇ ਮੈਂ ਕਿਸੇ ਨਾਲ ਉਹੋ ਜਿਹੀ ਮਾੜੀ ਕੀਤੀ ਹੋਵੇ। ਹੁਣ ਬੰਦਾ ਡਰੂਗਾ ਕੌਣ? ਜਿਹਨੇ ਕਿਸੇ ਦੀ ਮਾੜੀ ਕੀਤੀ ਆ, ਜਿਹਨੇ ਕਿਸੇ ਦੀ ਨਜਾਇਜ਼ ਕੀਤਾ ਕਿਸੇ ਨਾਲ। ਆਪਾਂ ਕਿਸੇ ਨਾਲ ਨਜਾਇਜ਼ ਨਹੀਂ ਕੀਤਾ, ਆਪਾਂ ਕਿਸੇ ਨਾਲ ਮਾੜੀ ਨਹੀਂ ਕੀਤੀ। ਹਾਂ, ਮਾੜੇ ਕੰਮ ਹੋਏ ਆ, ਉਦੋਂ ਅਕਲ ਨਹੀਂ ਸੀ, ਉਦੋਂ ਦਿਮਾਗ ਨਹੀਂ ਸੀ ਇੰਨਾ ਕੰਮ ਕਰਦਾ, ਮੋਟੀ ਬੁੱਧੀ ਲਾ ਲਓ, ਭਲਵਾਨ ਟਾਈਪ ਲਾ ਲਓ, ਕੁਛ ਲਾ ਲਓ। ਉਦੋਂ ਆ
ਪਛਤਾਵਾ ਹੈ ਹੁਣ ਉਸ ਚੀਜ਼ਾਂ ਦਾ?
ਹਾਂ ਹਾਂ, ਕਿਸੇ ਦਾ ਪੁੱਤ ਜਾਂਦਾ, ਕਿਸੇ ਦਾ ਹੱਸਦਾ ਵਸਦਾ ਘਰ ਉੱਜੜਦਾ, ਦੁੱਖ ਤਾਂ ਹੈ।
ਜੇਲ੍ਹ 14 ਸਾਲ ਦੀ ਤੁਸੀਂ ਕੱਟ ਕੇ ਆਏ ਹੋ, ਤਾਂ 17 ਸਾਲ ਦੀ ਜੇਲ੍ਹ ਤੁਸੀਂ 14 ਸਾਲ ਦੀ ਇਕੱਠੀ, ਹਾਂ, ਉਸ ਤੋਂ ਬਾਅਦ ਫਿਰ 3 ਸਾਲ ਪਹਿਲਾਂ ਕੱਟ ਲਈ, 17 ਸਾਲ ਦੀ ਜੇਲ੍ਹ ਤੁਸੀਂ ਕੱਟੇ ਆਏ, ਤਾਂ ਚੰਗੇ ਤਾਂ ਤੁਸੀਂ ਵੀ ਨਹੀਂ ਹੋਏ ਕਿਤੇ ਤਾਂ ਕਿਤੇ, ਤੁਸੀਂ ਤਾਂ ਗਲਤੀਆਂ ਤਾਂ ਤੁਸੀਂ ਵੀ ਕੀਤੀਆਂ ਨੇ ਰਿੱਕੀ।
ਬਿਲਕੁਲ ਹੀ। 17 14 ਸਾਲ ਲਗਾਤਾਰ ਕੱਟੇ ਹੀ। ਹੁਣ ਆਇਆ ਵਾਂ, 3 ਸਾਲ ਪਹਿਲਾਂ ਕੱਟਿਆ ਉਦੋਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਪਹਿਲਾਂ ਕਿਹਾ ਅਕਲ ਨਹੀਂ ਸੀ ਉਦੋਂ, ਆਹ ਚੀਜ਼ ਬਾਰੇ ਮੈਨੂੰ ਉਦੋਂ ਨੌਲੇਜ ਨਹੀਂ ਸੀ ਕਿ ਪਰਿਵਾਰ। ਹੁਣ ਜੇਲ੍ਹ 'ਚ ਜਾ ਕੇ ਅਕਲ ਕੀ ਆਈ, ਮੇਨ ਕੀ ਆ, ਪਰਿਵਾਰ ਤੋਂ ਉੱਪਰ ਕੁਛ ਨਹੀਂ ਜੀ, ਮਾਂ ਪਿਓ ਤੋਂ ਉੱਪਰ ਕੁਛ ਨਹੀਂ, ਭਰਾ ਭੈਣ ਤੋਂ ਉੱਪਰ ਕੁਛ ਨਹੀਂ, ਬਾਕੀ ਸਾਰਾ ਕੁਝ ਬਾਅਦ 'ਚ। ਉਦੋਂ ਕੀ ਸੀ, ਸਾਰਿਆਂ ਨਾਲੋਂ ਪਹਿਲਾਂ ਯਾਰੀ, ਸਾਰਿਆਂ ਨਾਲੋਂ ਪਹਿਲਾਂ ਯਾਰ ਦੋਸਤ। ਹੁਣ ਵੀ ਹੈਗੇ ਯਾਰ ਘੈਂਟ ਯਾਰ, ਹੁਣ ਐਂ ਪੁਣ ਲਏ, ਜਿਵੇਂ ਚਾਹ ਨਹੀਂ ਪੁਣ ਲਈਦੀ, ਪੌਣੀ 'ਚ ਜਿਹੜੀ ਉੱਪਰ ਰਹਿ ਗਈ ਉਹੀ ਰੱਖਿਆ ਹੁਣ, ਜਿਹੜੇ ਥੱਲੜਾ ਸੀ ਉਹ ਸਭ ਝਾੜ ਤੇ। ਸਾਰਿਆਂ ਨਾਲੋਂ ਵੱਡਾ ਕੀ ਹੁੰਦਾ, ਮਰਨਾ ਜਾਂ ਮਾਰਨਾ, ਦੋਨੇ ਕੰਮ ਕੀਤੇ। ਮਰ ਕੇ ਵੀ ਦੇਖਿਆ ਲੋਕਾਂ ਖਾਤਰ, ਸੱਟਾਂ ਵੀ ਖਾ ਕੇ ਦੇਖ ਲਈਆਂ, ਮਾਰ ਕੇ ਵੀ ਦੇਖ ਲਏ, ਪਰ ਕਦਰ ਸਾਲੀ ਫੇਰ ਵੀ ਨਹੀਂ ਪਈ। ਰੌਲਾ ਗੱਲ ਆ, ਜਿੰਨਾ ਖਾਤਰ ਬੰਦੇ ਵੀ ਮਾਰਤੇ, ਸਾਰੀ ਜ਼ਿੰਦਗੀ ਵੀ ਖਰਾਬ ਕਰਤੀ, ਆਪਦੇ ਪੇਰੈਂਟਸ ਤੋਂ ਪਰੇ ਰਹਿ ਪਏ, ਆਪਦੀ ਮਾਂ, ਮੇਰੀ ਮਾਂ ਕਿੰਨੀ ਦੁਖੀ ਹੋਈ ਹੋਈ ਯਾਰ। ਮੇਰੀ ਮਾਂ ਦੇ ਛੋਟੇ ਹੁੰਦੇ ਡੈਡੀ ਡੈਥ ਹੋ ਗਈ, ਜਦੋਂ ਛੋਟੇ ਸੀ ਡੈਡੀ ਡੈਥ ਹੋ ਗਈ। ਉਹਨਾਂ ਨੇ ਆਪਦੇ ਡੈਡੀ ਦਾ ਪਿਆਰ ਨਹੀਂ ਦੇਖਿਆ। ਮੁੜ ਕੇ ਵਿਆਹ ਹੋਇਆ, ਛੋਟੀ ਉਮਰ 'ਚ ਵਿਆਹ ਕਰਤਾ। ਮੇਰਾ ਡੈਡੀ ਸ਼ਰਾਬ ਪੀਂਦਾ ਸੀ, ਉਹਨੇ ਉਹ ਸੁੱਖ ਨਹੀਂ ਦਿੱਤਾ ਜਿਹੜਾ ਹਸਬੈਂਡ ਆਪਦੀ ਵਾਈਫ ਨੂੰ ਦਿੰਦਾ। ਮੁੜ ਕੇ ਮੇਰਾ ਰੋਲ ਕੀ ਸੀ, ਆਪਦੀ ਮਾਂ ਨੂੰ ਸੁੱਖ ਦੇਣਾ। ਜੇ ਮੈਂ ਸਾਰੀ ਜ਼ਿੰਦਗੀ ਦੇਣ ਦੇਣਾ ਆਪਦੀ ਮਾਂ ਦਾ, ਹੁਣ ਵੀ ਮੈਂ ਬਹੁਤ ਸਤਿਕਾਰ, ਉਹਨਾਂ ਨੂੰ ਵੀ ਪਤਾ ਹਰ ਇੱਕ ਚੀਜ਼ ਦਾ, ਪਰ ਜਿਹੜਾ ਟਾਈਮ ਸੀ ਉਹਨਾਂ ਨੂੰ ਮੈਂ ਦਿਲਾਸਾ ਦੇਣ ਦਾ, ਉਹਨਾਂ ਨਾਲ ਰਹਿਣ ਦਾ, ਪਰ ਉਹ ਟਾਈਮ ਤਾਂ ਮੈਂ ਨਹੀਂ ਕੱਟਿਆ, ਉਹ ਟਾਈਮ ਮੈਂ ਅੰਦਰ ਲਾਤਾ। ਉਹ ਚੀਜ਼ ਸਿੱਖੀ ਹੁਣ ਕਿ ਪਰਿਵਾਰ ਤੋਂ ਉੱਪਰ ਕੁਛ ਨਹੀਂ। ਯਾਰੀਆਂ ਦੋਸਤੀਆਂ ਹਾਂ ਕਿਸੇ ਲੈਵਲ ਤੱਕ, ਕਿਸੇ ਮੁਕਾਮ ਤੱਕ ਸਹੀ ਆ, ਪਰ ਪਹਿਲਾਂ ਪਰਿਵਾਰ, ਪਹਿਲਾਂ ਪਰਿਵਾਰ।
ਕਿੰਨੇ ਮਰਡਰ ਕੀਤੇ ਨੇ?
ਮਰਡਰ 3 ਕੀਤੇ ਆ ਜੀ, ਜਿਨ੍ਹਾਂ ਚੋਂ 2 ਕੀਤੇ ਆ, ਇੱਕ ਮੇਰੇ 'ਤੇ ਨਜਾਇਜ਼ ਪਰਚਾ ਜਮਾਂ ਹੀ ਕਤਲ ਦਾ। ਜਿਹੜਾ ਬੰਦਾ ਮੈਂ ਦੇਖਿਆ ਵੀ ਨਹੀਂ ਜ਼ਿੰਦਗੀ 'ਚ ਕਦੇ, ਉਹਦੀ ਮੈਂ 20 ਸਾਲ ਸਜ਼ਾ ਕੱਟ ਕੇ ਆਇਆ। ਸਿਰਫ ਇੱਕ ਵਾਰ ਦੇਖਿਆ, ਕਿੱਥੇ? ਅਖਬਾਰ 'ਤੇ ਭੋਗ ਵਾਲੀ ਫੋਟੋ।